ਧੰਨਾ ਤੇ ਅਮੀਰ ਹੁੰਦਾ ਜਾ ਰਿਹਾ, ਰੱਬ ਨੇ ਉਹਨੂੰ ਦਰਸ਼ਨ ਦਿੱਤੇ ਆ ਤੇ ਉਹਦੇ ਘਰ ਵਿੱਚ ਤੇ ਬਰਕਤਾਂ ਬੜੀਆਂ ਆ ਗਈਆਂ। ਮੈਂ ਤੇ ਉਹਦੀ ਗਾਂ ਵੀ ਲੈ ਲਈ ਸੀ ਵੀ ਇਹਦੇ ਕੋਲ ਕੁਝ ਵੀ ਨਹੀਂ ਰਹਿ ਗਿਆ। ਹੁਣ ਉਹਦੇ ਕੋਲ ਫੇਰ ਸਾਰਾ ਕੁਝ। ਲੋਕ ਕਹਿੰਦੇ ਰੱਬ ਉਹਦੇ ਕੰਮ ਕਰਦਾ। ਗੁਰੂ ਪਿਆਰਿਓ, ਜਦੋਂ ਕਮਾਈ ਵਿੱਚ ਬਰਕਤਾਂ ਹੋਣ, ਉਹਦਾ ਮਤਲਬ ਰੱਬ ਤੁਹਾਡੇ ਕੰਮ ਰਾਸ ਕਰ ਰਿਹਾ ਹੈ। ਪੰਡਤ ਆ ਕੇ ਪੁੱਛਦਾ ਹੈ ਧੰਨੇ ਭਗਤ ਨੂੰ, ਕਹਿੰਦੇ, ਮੈਨੂੰ ਦੱਸ ਤੂੰ ਕਿਵੇਂ ਪਾਇਆ? ਮੈਂ ਤਾਂ ਤੈਨੂੰ ਮਾਮੂਲੀ ਜਿਹਾ ਪੱਥਰ ਦਿੱਤਾ ਸੀ। ਉਹ ਕਹਿੰਦੇ, ਪੰਡਤ ਜੀ, ਤੇਰੇ ਦਿਲ ਵਿੱਚ ਸੀ ਬੇਈਮਾਨੀ।
ਹਾਂਜੀ, ਕੋਈ ਸਗਨ ਭੇਟਾ ਲੈਣੀ ਹੁੰਦੀ, ਦੱਸ ਦਿਓ ਬਈ।
ਇਹ ਵੀ ਤੁਹਾਡੀ ਖੁਸ਼ੀ ਹੈ ਜੀ।
ਖੁਸ਼ੀ ਹੈ ਸਾਡੀ ਤੇ। ਹੋਰ ਦੱਸੋ।
ਹਾਂਜੀ, ਜੋ ਚੁਣ ਦੋ।
ਇਹ ਨਹੀਂ ਸੁਣ ਕੇ ਜੱਟ ਨੂੰ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ, ਧੰਨਾ ਬੜਾ ਭਾਗਾ। ਆਹ ਵਿਧੀ ਸੁਣੀ ਸੀ ਵੀ ਆਹ ਭਗਤ ਕਰ ਗਏ ਰੱਬ ਦੀ।